ਫਿਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ ਔਰ ਮੇਰੀ ਵਿਧਾਨ ਸਭਾ ਹਲਕਾ ਭੋਆ ਦੇ ਅੱਜ ਨੌਂ ਪਿੰਡਾਂ ਦੇ ਅੰਦਰ ਖੇਡ ਸਟੇਡੀਅਮਾਂ ਦੇ ਨੀਂਹ ਪੱਥਰ ਰੱਖੇ ਆ ਔਰ ਇਸ ਵੇਲੇ ਮੈਂ ਪਿੰਡ ਪਰਮਾਨੰਦ ਦੇ ਅੰਦਰ ਤੀਹ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਖੇਡ ਸਟੇਡੀਅਮ ਬਣਨਾ, ਉਹਦਾ ਅੱਜ ਨੀਂਹ ਪੱਥਰ ਰੱਖਿਆ, ਉਹਦਾ ਕੰਮ ਚਾਲੂ ਕਰਾਇਆ। ਫਿਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ ਔਰ ਮੇਰੀ ਵਿਧਾਨ ਸਭਾ ਹਲਕਾ ਭੋਆ ਦੇ ਅੱਜ ਨੌਂ ਪਿੰਡਾਂ ਦੇ ਅੰਦਰ ਖੇਡ ਸਟੇਡੀਅਮਾਂ ਦੇ ਨੀਂਹ ਪੱਥਰ ਰੱਖੇ ਆ ਔਰ ਇਸ ਵੇਲੇ ਮੈਂ ਪਿੰਡ ਪਰਮਾਨੰਦ ਦੇ ਅੰਦਰ ਤੀਹ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਖੇਡ ਸਟੇਡੀਅਮ ਬਣਨਾ, ਉਹਦਾ ਅੱਜ ਨੀਂਹ ਪੱਥਰ ਰੱਖਿਆ, ਉਹਦਾ ਕੰਮ ਚਾਲੂ ਕਰਾਇਆ। ਸੋ ਅੱਜ ਪਿੰਡ ਪਰਮਾਨੰਦ, ਨਵਾਲਾ, ਗਤੋਰਾ, ਸੁਕਾਲਗੜ੍ਹ, ਰਾਜਪੁਰਾ, ਸਾਦੀਪੁਰ, ਨਾਜੋਚੱਕ, ਗਰੋਟਾ, ਜੰਗਲਾਂ, ਅੱਜ ਨੌਂ ਪਿੰਡਾਂ ਦੇ ਅੰਦਰ ਤਿੰਨ ਕਰੋੜ ਸੱਠ ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਖੇਡ ਸਟੇਡੀਅਮ ਦਾ ਜਿਹੜਾ ਕੰਮ ਰੱਖਿਆ, ਅੱਜ ਜਿਹੜਾ ਨੀਂਹ ਪੱਥਰ ਰੱਖਿਆ। ਸੋ ਖੇਡਾਂ ਦੇ ਰਾਹੀਂ ਆਪਣੇ ਇਲਾਕੇ ਦੇ ਬੱਚੇ ਜਿਹੜੇ ਆ ਉਹ ਕਾਫੀ ਵੱਡੀਆਂ ਉਪਲਬਧੀਆਂ ਹਾਸਲ ਕਰ ਸਕਦੇ ਆ। ਵੱਖ-ਵੱਖ ਖੇਡਾਂ ਦੇ ਰਾਹੀਂ ਬਹੁਤ ਸਾਰੇ ਤੁਸੀਂ ਦੇਖਦੇ ਹੋ ਕਿ ਵੱਖ-ਵੱਖ ਮਹਿਕਮਿਆਂ 'ਚ ਬੱਚੇ ਮੈਡਲ ਜਿੱਤਣ ਤੋਂ ਬਾਅਦ ਸਰਵਿਸਾਂ ਲੈਂਦੇ ਆ, ਜਿਨ੍ਹਾਂ ਨੂੰ ਸਰਕਾਰ ਦਿੰਦੀ ਆ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਵੀ ਧੰਨਵਾਦ, ਜਿਨ੍ਹਾਂ ਨੇ ਮੇਰੇ ਹਲਕੇ ਨੂੰ ਇਤਿਹਾਸ ਦੇ ਅੰਦਰ ਪਹਿਲੀ ਵਾਰ ਹੈ ਵੀ ਤੀਹ ਸਟੇਡੀਅਮ ਮਿਲੇ ਆ, ਦਸ ਕਰੋੜ ਰੁਪਈਆ ਉਹਨਾਂ ਦੇ ਉੱਤੇ ਲੱਗਣਾ ਔਰ ਇਹ ਸਟੇਡੀਅਮ ਇਹਦੀ ਚਾਰ ਦੀਵਾਰੀ ਹੋਏਗੀ ਔਰ ਚਾਰ ਦੀਵਾਰੀ ਦੇ ਨਾਲ ਨਾਲ ਇਹਦੇ ਅੰਦਰ ਬੋਰ ਹੋਏਗਾ, ਮੋਟਰ ਲੱਗੇਗੀ, ਬਾਥਰੂਮ ਬਣਨਗੇ ਔਰ ਉੱਚੀਆਂ ਲਾਈਟਾਂ ਜਿਹਨੂੰ ਆਪਾਂ ਹਾਈ ਮਾਸਟ ਲਾਈਟ ਕਹਿੰਦੇ ਆ ਉਹ ਵੀ ਲੱਗਣਗੀਆਂ, ਤਾਂ ਜੋ ਬੱਚੇ ਜੇ ਰਾਤ ਨੂੰ ਵੀ ਪ੍ਰੈਕਟਿਸ ਕਰਨਾ ਚਾਹਣ ਤੇ ਉਹ ਇੱਥੇ ਕਰ ਸਕਦੇ ਆ। ਸੋ ਮੇਰੇ ਵੱਲੋਂ ਪਿੰਡ ਪਰਮਾਨੰਦ ਤੇ ਸਾਰੇ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਬਿਲਕੁਲ ਬਿਲਕੁਲ, ਵੈਸੇ ਵੀ ਅਸੀਂ ਸਾਡੀ ਸਰਕਾਰ ਨੇ ਖੇਡਾਂ ਵਾਲੇ ਪਾਸੇ ਬਹੁਤ ਵੱਡੇ ਕੰਮ ਕੀਤੇ ਆ। ਖੇਡਾਂ ਵਤਨ ਪੰਜਾਬ ਦੀਆਂ ਦੇ ਰਾਹੀਂ ਕਰੋੜਾਂ ਰੁਪਈਆਂ ਦੇ ਇਨਾਮ ਬੱਚਿਆਂ ਨੂੰ ਮਿਲੇ ਆ। ਹੁਣੇ ਜਿਹੜਾ ਵਰਲਡ ਕੱਪ ਜਿੱਤ ਕੇ ਆਈਆਂ ਨੇ ਬੱਚੀਆਂ, ਤੁਸੀਂ ਦੇਖ ਲਓ ਵੀ ਕਿਤਨਾ ਸਰਕਾਰ ਨੇ ਸਵਾਗਤ ਕੀਤਾ। ਸੋ ਪਹਿਲਾ ਸਮਾਂ ਸੀਗਾ ਵੀ ਜਦੋਂ ਬੱਚੇ ਮੈਡਲ ਜਿੱਤ ਕੇ ਆਉਂਦੇ ਸੀ, ਪਰ ਕਈ ਕਈ ਸਾਲ ਉਹਨਾਂ ਨੂੰ ਨਹੀਂ ਸੀ ਮਿਲਦਾ, ਇਨਾਮ ਨਹੀਂ ਮਿਲਦੇ। ਪਰ ਸਾਡੀ ਸਰਕਾਰ ਦੇ ਅੰਦਰ ਬੱਚੇ ਜਦੋਂ ਜਿੱਤ ਕੇ ਆਉਂਦੇ ਆ, ਉਸੇ ਵੇਲੇ ਇਨਾਮ ਦਿੱਤੇ ਜਾ ਰਹੇ ਆ ਤੇ ਕੋਚ ਵੀ ਰੱਖੇ ਜਾ ਰਹੇ ਆ ਨਾਲ। ਇਹ ਬਹੁਤ ਵੱਡੀ ਗੱਲ ਹੈ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਫਿਰ ਦੁਬਾਰਾ ਉਹ ਪੰਜਾਬ ਬਣੇ ਜਿਸ ਪੰਜਾਬ ਦੇ ਅੰਦਰ ਅ, ਜਿਹੜਾ ਮਤਲਬ ਹਾਕੀ ਦਾ ਵਰਲਡ ਕੱਪ ਜਿੱਤਣ ਦੇ ਵਿੱਚ ਅ, ਨੌ ਖਿਡਾਰੀਆਂ ਨੇ ਬਹੁਤ ਵੱਡਾ ਯੋਗਦਾਨ ਪਾਇਆ ਹੈ। ਜਦੋਂ ਵਰਲਡ ਕੱਪ ਜਿੱਤਿਆ ਸੀ, ਉਹਦੇ 'ਚ ਨੌ ਖਿਡਾਰੀ ਪੰਜਾਬ ਦੇ ਸੀਗੇ ਗਿਆਰਾਂ ਦੇ ਵਿੱਚੋਂ। ਸੋ ਉੱਦਾਂ ਦਾ ਪੰਜਾਬ ਦੁਬਾਰਾ ਬਣਾਉਣਾ ਚਾਹੁੰਦੇ ਆ। ਇਸੇ ਕਰਕੇ ਅੱਜ ਜਿਹੜਾ ਨੌ ਸਟੇਡੀਅਮਾਂ ਦਾ ਕੰਮ ਜਿਹੜਾ ਉਹ ਉਹਦਾ ਨੀਂਹ ਪੱਥਰ ਰੱਖਿਆ।